ਅਸੀਂ ਇੱਕ ਆਪਣਾ ਨਵਾਂ ਇੰਟੈਗ੍ਰੇਸ਼ਨ ਜਿਹੜਾ ਸ਼ੁਰੂ ਕੀਤਾਗਾ I F M S, ਇਹ ਅਸੀਂ ਹਰੇਕ ਡਿਪਾਰਟਮੈਂਟ ਦਾ ਸ਼ੁਰੂ ਕੀਤਾਗਾ ਕਿ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਗ੍ਰਾਂਟ ਜਾਰੀ ਕਰਦੇ ਹਾਂ, ਮੰਨ ਲਓ ਅਸੀਂ ਹਾਊਸਿੰਗ ਡਿਪਾਰਟਮੈਂਟ ਨੂੰ ਗ੍ਰਾਂਟ ਜਾਰੀ ਕੀਤੀ ਕਿਸੇ ਬਿਲਡਿੰਗ ਦੇ ਲਈ, ਜਾਂ ਅਸੀਂ ਫੂਡ ਸਪਲਾਈ ਨੂੰ ਕੀਤੀ, ਜਾਂ ਅਸੀਂ ਕਿਸੇ ਹੋਰ ਡਿਪਾਰਟਮੈਂਟ ਨੂੰ ਕੀਤੀ, ਤਾਂ ਜਦੋਂ ਅਸੀਂ ਉਹ ਗ੍ਰਾਂਟ ਜਾਰੀ ਕਰਦੇ ਹਾਂ, ਉਹਦੀ ਜਿਹੜੀ ਗ੍ਰਾਂਟ ਲੱਗਦੀ ਸੀ, ਉਹਦੇ ਜਿਹੜੇ ਜੀਐਸਟੀ ਦੇ ਪੈਸੇ ਸੀ, ਉਹ ਕਿਤੇ ਨਾ ਕਿਤੇ ਸਹੀ ਤਰੀਕੇ ਦੇ ਨਾਲ ਸਰਕਾਰ ਕੋਲੇ ਨਹੀਂ ਪਹੁੰਚਦੇ ਸੀ। ਹੁਣ ਅਸੀਂ ਆਈਐਫਐਫ ਜਿਹੜਾ I F M S, Integrate Financial Management System, Integrated Financial Management System ਜਿਹੜਾ I F M S ਜਿਹੜਾ ਪੰਜਾਬ, ਉਹ ਅਸੀਂ ਬਣਾ ਲਿਆ। ਉਹਦੇ ਉਹਦੇ ਤਹਿਤ ਜਿਹੜਾ ਉਹ ਸਾਰਾ ਪੈਸਾ, ਜਿੰਨੀ ਗ੍ਰਾਂਟ ਦਿੱਤੀ ਆ, ਉਹਦਾ ਬਣਦਾ ਜੀਐਸਟੀ ਜਿਹੜਾ ਉਹ ਇੱਕ ਇੱਕ ਪੈਸਾ ਡਿਪਾਰਟਮੈਂਟ ਕੋਲੇ ਪਹੁੰਚ ਰਿਹਾ ਹੈਗਾ। ਇਸ ਤੋਂ ਬਿਨਾਂ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲਿਆਗਾ, ਨਵੀਂ ਪਹਿਲ ਕਦਮੀ ਕੀਤੀ ਆ ਪੰਜਾਬ ਦੇ ਅੰਦਰ, ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਔਰ ਜਿਸ ਦੇ ਨਾਲ ਜੀਐਸਟੀ ਲਗਭਗ ਸਾਡਾ, ਜੇ ਮੈਂ ਐਨੂਅਲੀ ਗੱਲ ਕਰਾਂ, ਸਾਲਾਨਾ ਗੱਲ ਕਰਾਂ, ਤਾਂ ਪੰਜ ਸੌ ਕਰੋੜ ਰੁਪਇਆ ਜਿਹੜਾ ਉਹ ਆ ਜਾਊਗਾ, ਜਿਹੜਾ ਕਿਸੇ ਨਾ ਕਿਸੇ ਰੂਪ 'ਚ ਦੂਸਰੇ ਸਟੇਟਾਂ ਨੂੰ ਜਾਂਦਾ ਸੀ, ਯੂਨੀਅਨ ਟੈਰੀਟਰੀ ਨੂੰ ਜਾਂਦਾ ਸੀ ਜਾਂ ਅਦਰ ਸਟੇਟ ਨੂੰ ਜਾਂਦਾ ਸੀ। ਯਾਨੀ ਸਾਡੇ ਡਿਪਾਰਟਮੈਂਟ ਦੇ ਜਿਹੜੇ ਜੀਐਸਟੀ ਦੇ ਰਜਿਸਟ੍ਰੇਸ਼ਨ ਸੀਗੀਆਂ, ਉਹ ਜਾਂ ਯੂਟੀ 'ਚ ਹੋਈਆਂ ਸੀਗੀਆਂ ਜਾਂ ਅਦਰ ਕਿਸੇ ਹੋਰ ਸਟੇਟ 'ਚ ਹੋ ਜਾਂ ਹੋਈਆਂ ਸੀਗੀਆਂ। ਉਹਨਾਂ ਦੇ ਕਿਸੇ ਨਾ ਕਿਸੇ ਸਮੇਂ ਉਹਨਾਂ ਦੇ ਹੈੱਡ ਆਫਿਸ ਕਿਸੇ ਹੋਰ ਸਟੇਟ 'ਚ ਰਹੇ ਸੀ ਜਾਂ ਸਬ ਆਫਿਸ 'ਚ ਰਹੇ ਸੀ। ਉੱਥੇ ਉਸ ਸਮੇਂ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਆਪਦਾ ਜੀਐਸਟੀ ਜਿਹੜਾ ਸੀ ਰਜਿਸਟ੍ਰੇਸ਼ਨ ਉੱਥੇ ਕਰਵਾਈ ਸੀ। ਉਹ ਸਾਰੀ ਰਜਿਸਟ੍ਰੇਸ਼ਨ ਜਿਹੜੀ ਆ ਅਸੀਂ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਉਹ ਸਾਰੀ ਰਜਿਸਟ੍ਰੇਸ਼ਨ ਅਸੀਂ ਹੁਣ ਉਹ ਪੰਜਾਬ 'ਚ ਕਰਵਾਈ ਆ, ਮੋਹਾਲੀ 'ਚ ਕਰਵਾਈ ਆ, ਜਿੱਥੇ ਜਿੱਥੇ ਡਿਪਾਰਟਮੈਂਟ ਜਿਹੜੇ ਐਗਜ਼ਿਸਟ ਕਰਦੇ ਨੇ ਜਾਂ ਉਹਨਾਂ ਦੇ ਸਬ ਆਫਿਸ ਐਗਜ਼ਿਸਟ ਕਰਦੇ ਨੇ ਜਾਂ ਹੈੱਡ ਆਫਿਸ ਐਗਜ਼ਿਸਟ ਕਰਦੇ ਨੇ। ਉਹਦੇ ਨਾਲ ਤਕਰੀਬਨ ਐਨੂਅਲੀ ਪੰਜ ਸੌ ਕਰੋੜ ਰੁਪਏ ਦਾ ਫਾਇਦਾ ਜਿਹੜਾ ਉਹ ਪੰਜਾਬ ਨੂੰ ਹੋਊਗਾ। ਇਸ ਤੋਂ ਬਿਨਾਂ real time e-way bill portal, ਇਹ ਬਹੁਤ ਹੀ ਮੈਂ ਸਮਝਦਾ ਇੱਕ ਅੱਛੀ ਸ਼ੁਰੂਆਤ ਪੰਜਾਬ 'ਚ ਹੋਈ ਆ। ਰੀਅਲ ਟਾਈਮ ਈ-ਵੇ ਬਿੱਲ, ਇਹਦਾ ਮਤਲਬ ਕੀ ਆ ਕਿ ਅੱਗੇ ਜਿਹੜੇ ਈ-ਵੇ ਬਿੱਲ ਸੀ, ਈ-ਵੇ ਬਿੱਲ ਜਦੋਂ ਮੰਨ ਲਓ ਦਿੱਲੀ 'ਚ ਈ-ਵੇ ਬਿੱਲ ਕੱਟਿਆ, ਉਹਦੀ ਇਨਫੋਰਮੇਸ਼ਨ ਪੰਜਾਬ ਤੱਕ ਪਹੁੰਚਦਿਆਂ ਪਹੁੰਚਦਿਆਂ ਆਲਮੋਸਟ ਤਿੰਨ ਤੋਂ ਚਾਰ ਦਿਨ ਲੱਗ ਜਾਂਦੇ ਸੀ। ਤਿੰਨ ਤੋਂ ਚਾਰ ਦਿਨ ਦਾ ਸਮਾਂ ਲੱਗ ਜਾਂਦਾ ਸੀਗਾ ਸਾਨੂੰ ਉਸ ਫਰਾਡ ਨੂੰ, ਉਸ ਗੱਡੀ ਦੇ ਟੈਕਸ ਨੂੰ ਅਸੈਸ ਕਰਨ ਦੇ ਅੰਦਰ, ਕਿਉਂਕਿ ਲੰਘ ਜਾਂਦੀ ਸੀ ਤਿੰਨ ਚਾਰ ਦਿਨਾਂ 'ਚ, ਪਤਾ ਹੀ ਨਹੀਂ ਲੱਗਦਾ ਸੀਗਾ ਸੋ ਕਿੰਨਾ ਬਿੱਲ ਜਾਰੀ ਹੋਇਆ, ਕਿੰਨਾ ਨਹੀਂ ਹੋਇਆ। ਸੋ ਕਈ ਵਾਰ ਯੂਪੀ, ਬਿਹਾਰ ਜੇ ਤਿੰਨ ਚਾਰ ਦਿਨ ਦਾ ਸਮਾਂ ਲਾਈਏ ਤਾਂ ਪੂਰੇ ਨਾਰਥ ਇੰਡੀਆ ਦੇ ਕਿ ਪੂਰੇ ਇੰਡੀਆ ਦੇ ਹੀ ਟਰੱਕ ਜਿਹੜੇ ਨੇਗੇ, ਉਹ ਇੱਕ ਦੇਸ਼ ਇੱਕ ਦੂਜਾ ਸਟੇਟ ਜਿਹੜਾ ਕ੍ਰਾਸ ਕਰ ਦਿੰਦੇ ਤਿੰਨ ਦਿਨਾਂ 'ਚ। ਹੁਣ ਜਿਹੜਾ ਅਸੀਂ real time e-way bill portal ਬਣਾਇਆ ਗਾ, ਇਹਦੇ 'ਚ ਅਸੀਂ ਲਗਭਗ ਵਿਦਇਨ ਐਨ ਆਵਰ ਵਿਦ ਐਨ ਆਵਰ ਅਸੀਂ ਡਿਟੈਕਟ ਕਰ ਪਾਵਾਂਗੇ ਕਿ ਈਵੇ ਬਿੱਲ ਜਿਹੜਾ ਉਹ ਦਿੱਲੀ 'ਚ ਜਨਰੇਟ ਹੋ ਗਿਆ, ਮਾਲ ਜਿਹੜਾ ਫਲਾਣੇ ਟਰੱਕ 'ਚ ਭਰਿਆ ਗਿਆ, ਫਲਾਣੀ ਕੰਸਾਈਨਮੈਂਟ ਫਲਾਣੀ ਜਿਹੜੀ ਆ ਟ੍ਰੇਨ ਤੇ ਆ ਰਹੀ ਆ ਜਾਂ ਗੱਡੀ ਤੇ ਆ ਰਹੀ ਆ ਜਾਂ ਜਿਸ ਵੀ ਵਹੀਕਲ ਦੇ ਉੱਤੇ ਆ ਰਹੀ ਆ, ਜਿਸ ਵੀ ਟਰਾਂਸਪੋਰਟੇਸ਼ਨ ਦੇ ਸਾਧਨ ਤੇ ਆ ਰਹੀ ਆ, ਉਹਨੂੰ ਅਸੀਂ ਇੱਕ ਘੰਟੇ ਦੇ ਅੰਦਰ ਡਿਟੈਕਟ ਕਰ ਲਵਾਂਗੇ ਕਿ ਹਾਂਜੀ, ਇਹ ਦਿੱਲੀ ਤੋਂ ਚੱਲ ਪਈ, ਬੰਗਲੌਰ ਤੋਂ ਚੱਲ ਪਈ, ਕਿੱਥੋਂ ਚੱਲ ਪਈ, ਇਹਦੀ ਡੈਸਟੀਨੇਸ਼ਨ ਜਿਹੜੀ ਆ ਉਹ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪੰਜਾਬ ਦੇ ਕਿਸੇ ਵੀ ਸ਼ਹਿਰ 'ਚ ਆ। ਤਾਂ ਸਾਨੂੰ ਜਿਹੜਾ ਉੱਥੇ ਟੈਕਸ ਦੀ ਜਿਹੜੀ ਆ ਕਲੈਕਟ ਕਰਨ ਦੇ ਅੰਦਰ ਮੈਂ ਸਮਝਦਾ ਬੜੀ ਆਸਾਨੀ ਹੋਊਗੀ।